ਵਾਲਾ ਬਲਕਰਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਸਾਬੀ ਕਬੱਡੀ ਕਲੱਬ ਮੱਲੀਆਂ ਦੇ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਪੱਟਾਂ ਤੇ ਥਾਪੀਆਂ ਵੱਜ ਰਹੀਆਂ, ਕੈਮਰੇ ਫੋਕਸ ਨੇ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਲਓ ਪੈਂਦੀ ਰੇਡ, ਆਓ ਸਿੰਧੜ ਪਿੰਡ ਵਾਲਾ ਸੋਨੂ ਫੜਿਆ ਹੋਇਆ ਗੁੱਟ ਹੰਦੇ ਦੂਰ। ਇੱਕ ਕਬੱਡੀ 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 ਕਬੱਡੀ।
ਖਿੱਚ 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 ਓਏ ਕਲਿਆਣਾ ਵਾਲਿਆ, ਖਿੱਚ ਓਏ ਕਲਿਆਣਾ ਵਾਲਿਆ। ਆਓ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਐਸਾ ਵੇ ਬਲੀ ਪੈਗੰਬਰ ਰੋਕੇ ਵੱਜਦੀਆਂ ਸੱਟਾਂ ਨੂੰ। ਵਾਹਿਗੁਰੂ ਮਿਹਰ ਕਰੇ ਕਿਸੇ ਖਿਡਾਰੀ ਨੂੰ,
ਆ ਮੂਵ ਸਪਰੇ ਪਹੁੰਚਦੀ ਕਰ ਦਿਓ ਜੀ ਗਰਾਊਂਡ ਗਰਾਊਂਡ ਦੇ ਵਿੱਚ ਮੂਵ ਸਪਰੇ। ਪਰਮਾਤਮਾ ਮਿਹਰ ਕਰੇ ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ, ਕਿਉਂਕਿ ਇੱਕ ਤੇ ਠੰਡ ਹੈ ਤੇ ਇੱਕ ਖੇਡ ਕਬੱਡੀ ਉਦਾਂ ਦੀ ਹੈ, ਫਿਜ਼ੀਕਲ ਟੱਕਰ ਹੁੰਦੀ ਹੈ ਤੇ ਕਈ ਵਾਰ ਗਰਮਜੋਸ਼ੀ ਦੇ ਵਿੱਚ ਨਹੀਂ ਪਤਾ ਲੱਗਦਾ। ਪਰ ਸਾਰੀ ਸੰਗਤ ਜ਼ਰੂਰ ਅਰਦਾਸ ਬੇਨਤੀ ਕਰਿਓ, ਦੁਆ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਜਿੱਦਾਂ ਹੱਸਦੇ ਖੇਡਦੇ ਆਉਂਦੇ ਆ, ਉਸੇ ਤਰ੍ਹਾਂ ਹੱਸ ਖੇਡ ਕੇ ਆਪਣੇ ਘਰਾਂ ਨੂੰ ਵਾਪਸ ਜਾਣ। ਬਹੁਤ ਔਖੀ ਹੈ ਕਬੱਡੀ ਖੇਡਣੀ। ਮੈਂ ਨਾ ਇੱਕ ਦਿਨ ਇੱਕ YouTube ਤੇ ਵੀਡੀਓ ਦੇਖ ਰਿਹਾ ਸੀਗਾ, ਜਿੱਥੇ ਜਿਹੜਾ ਕ੍ਰਿਸਟੀਆਨੋ ਰੋਨਾਲਡੋ ਆ ਫੁੱਟਬਾਲ ਦਾ ਇੱਕ ਸਟਾਰ ਖਿਡਾਰੀ ਹੈ, ਉਹਦੀ ਮੈਂ ਜੀਵਨੀ ਦੀ ਇੱਕ ਵੀਡੀਓ ਦੇਖੀ, ਅੱਠ ਦਸ ਮਿੰਟ ਦੀ ਸੀਗੀ, ਵੀ ਉਹਨੇ ਬਹੁਤ ਗਰੀਬ ਪਰਿਵਾਰ ਦੇ ਵਿੱਚ ਜਨਮ ਲਿਆ, ਬਹੁਤ ਮਿਹਨਤ ਮੁਸ਼ੱਕਤ ਕੀਤੀ ਤੇ ਅੱਜ ਕੱਲ੍ਹ ਉਹ ਇੱਕ ਸਾਲ ਦਾ ਸੱਤ ਸੌ ਕਰੋੜ ਤੋਂ ਉੱਪਰ ਕਮਾਉਂਦਾ ਹੈ, ਸੱਤ ਸੌ ਕਰੋੜ ਤੋਂ ਉੱਪਰ ਕਮਾਉਂਦਾ ਹੈ। ਤੇ ਆਪਣੇ ਵਾਲੇ ਕਹਿ ਦਿੰਦੇ ਆ ਕਬੱਡੀ ਵਾਲੇ ਯਾਰ ਕਿਰਾਇਆ ਲੈਂਦੇ ਆ, ਇਦਾਂ ਕਰਦੇ ਆ, ਉਦਾਂ ਕਰਦੇ ਆ, ਪਰ ਜਦੋਂ ਸੱਟ ਵੱਜ ਜਾਂਦੀ ਹੈ ਉਦੋਂ ਬਾਈ ਕੋਈ ਨਹੀਂ ਪੁੱਛਦਾ। ਇਹ ਆਪਣੇ ਸਾਰਿਆਂ ਨੇ ਦੇਖਿਆ ਚਾਰ ਚਫੇਰੇ ਮੂਵ ਸਪਰੇ ਹੈਗੀ ਆ ਬਾਈ, ਉੱਥੇ ਹੈਗੀ ਆ ਮੂਵ ਸਪਰੇ। ਜਦੋਂ ਸੱਟ ਵੱਜ ਜਾਂਦੀ ਹੈ ਕੋਈ ਨਹੀਂ ਪੁੱਛਦਾ, ਪਰ ਜਦੋਂ ਖਿਡਾਰੀ ਪੀਕ ਟਾਈਮ ਤੇ ਹੁੰਦਾ, ਵਧੀਆ ਪਰਫਾਰਮ ਕਰਦਾ ਹੁੰਦਾ, ਤੇ ਉਦੋਂ ਯਾਰ ਬਣਦਾ ਵੀ ਉਹ ਪੈਸੇ ਕਮਾ ਸਕੇ, ਚਾਰ ਪੈਸੇ ਜੋੜ ਸਕੇ, ਕਿਉਂਕਿ ਸੱਟਾਂ ਫੇਟਾਂ ਦਾ ਗੇਮ ਦਾ ਕੋਈ ਪਤਾ ਨਹੀਂ ਵੀ ਕਿੰਨਾ ਟਾਈਮ ਉਹਨੇ ਖੇਡਣਾ। ਹਾਂ, ਸਰਦਾਰ ਜਸਮੇਲ ਸਿੰਘ ਜੀ।
ਕਿਉਂਕਿ ਜਦੋਂ ਫਿਰ ਸੁਖਰਾਜ।